ROMI BAGHI ਨੇ SUKHBIR BADAL ਵਾਲੀ ਘਟਨਾ ਬਾਰੇ ਕੀਤੀ ਗੱਲਬਾਤ, ਆਓ ਸੁਣੀਏ ਪੂਰਾ LIVE।
SUKHBIR BADAL ਦੇ ਉੱਤੇ ਜਿਹੜੀ ਗੋਲੀ ਚਲਾਈ ਗਈ ਆ, ਉਹ ਤੇ ਹੀ ਆਪਾਂ ਨੇ ਅੱਜ ਗੱਲ ਕਰਨੀ ਆ। ਤੇ ਕੁਛ ਮੇਰੇ ਵੀਰ ਜਿਹੜੇ ਜਿਵੇਂ ਕਹਿ ਦਿੰਦੇ ਆ ਵੀ ਕੁਦਰਤੀ ਤੌਰ ਦੇ ਉੱਤੇ, ਦੇਖੋ ਦਿਮਾਗ ਹਰੇਕ ਬੰਦੇ ਨੂੰ ਰੱਬ ਨੇ ਦਿੱਤਾ ਹੋਇਆ, ਜਿਉਂ-ਜਿਉਂ ਬੰਦਾ ਉਹਨੂੰ ਵਰਤੀ ਜਾਂਦਾ ਉਹ ਓਨਾ ਤੇਜ਼ ਹੋਈ ਜਾਂਦਾ। ਪਰ ਕੁਛ ਮੇਰੇ ਵੀਰ ਜਿਵੇਂ ਕਹਿੰਦੇ ਨੇ ਵੀ ਦਿਮਾਗ ਤੋਂ ਛੋਟੇ, ਜਿਵੇਂ ਪੈਦਲ, ਜਿਨ੍ਹਾਂ ਨੂੰ ਪਤਾ ਹੀ ਨਹੀਂ ਵੀ ਕੀ ਗੱਲ ਆ ਕੀ ਬਾਤ ਆ। ਕੱਲ੍ਹ ਕੁਛ ਕੁ ਖਬਰਾਂ ਸੁਣਨ ਨੂੰ ਬਾਹਰ ਆਈਆਂ ਨੇ ਸ਼ਾਮ ਤੱਕ, ਜਾਣੀ ਕਿ ਜਦ ਮੈਂ ਸਵੇਰੇ ਵੀਡੀਓ ਪਾਈ ਆ ਅਤੇ ਸ਼ਾਮ ਤੱਕ ਕੋਈ ਚੀਜ਼ਾਂ ਇੱਦਾਂ ਦੀਆਂ ਬਾਹਰ ਆਈਆਂ ਨੇ ਜਿਹੜੇ SUKHBIR BADAL 'ਤੇ ਆਪਾਂ ਨੂੰ ਪਤਾ ਵੀ ਦਰਬਾਰ ਸਾਹਿਬ ਦੇ ਬਾਹਰ ਭਾਈ ਨਰਾਇਣ ਸਿੰਘ ਚੌੜਾ, ਜਿਨ੍ਹਾਂ ਦਾ ਇਤਿਹਾਸ ਜਿਹੜੇ ਉਹ ਮਤਲਬ ਜਾਣੀ ਕਿ ਦੱਸਦੇ ਨੇ ਜਿਹੜੇ ਬੰਦੇ ਉਹਨਾਂ ਨਾਲ, ਚਲੋ ਸਾਨੂੰ ਨਹੀਂ ਸੀ ਇਹ ਚੀਜ਼ ਬਾਰੇ ਪਤਾ, ਅਤੇ ਜਿਹੜੇ ਬੰਦਿਆਂ ਨਾਲ ਗੱਲਬਾਤ ਹੋਈ ਆ। ਹੁਣ ਸਿੱਖ ਧਰਮ ਦੇ ਵਿੱਚ ਜਾਂ ਸਿੱਖ ਕੌਮ ਦੇ ਵਿੱਚ ਬਹੁਤ ਇਹੋ ਜਿਹੇ ਬੰਦੇ ਨੇ ਜਿਨ੍ਹਾਂ ਨੇ ਮਤਲਬ ਆਪਣੀ ਜ਼ਿੰਦਗੀ ਦੇ ਵਿੱਚ ਬੜਾ ਤਕੜਾ ਸੰਘਰਸ਼ ਕੀਤਾ। ਅਤੇ ਜਦ ਭਾਈ ਨਰਾਇਣ ਸਿੰਘ ਚੌੜਾ ਦੀ ਗੱਲਬਾਤ ਹੋਈ ਆ, ਦੱਸਿਆ ਉਹਨਾਂ ਨੇ ਭਾਈ ਵੀ ਬੰਦੇ ਦੇ ਇਹ ਇਹਦੀ ਮਤਲਬ ਕੌਮ ਲਈ ਕੁਛ ਵੀ ਆ, ਚਲੋ ਠੀਕ ਆ, ਹਰੇਕ ਬੰਦਾ ਜਿੰਨਾ ਜਿੰਨਾ ਕੌਮ ਲਈ ਕਰਦਾ, ਜਿਹੜਾ ਵੀ ਬੰਦਾ ਕਰਦਾ ਉਹ ਮਤਲਬ ਜਾਣੀ ਕਿ ਭਾਈ ਵਧਾਈ ਦਾ ਪਾਤਰ ਆ। ਸਾਡੇ ਵਰਗੇ ਤਾਂ ਇਕੱਲੇ ਬੈਠ ਕੇ ਬੋਲੇ ਦਿੰਦੇ ਨੇ, ਜਿਹੜੇ ਮਤਲਬ ਗਰਾਊਂਡ ਲੈਵਲ 'ਤੇ ਕੰਮ ਵੀ ਕਰਦੇ ਨੇ ਉਹਨਾਂ ਦੀ ਸਾਡੇ ਜਾਣੀ ਕਿ ਕਹਿ ਦਿੰਦੇ ਆ ਵੀ ਭਾਈ ਉਹ ਵੱਧ ਜਾਣੀ ਕਿ ਕੌਮ ਦੀ ਦਰਦ ਰੱਖਦੇ ਨੇ ਜਿਵੇਂ ਕਹਿ ਦਿੰਦੇ ਨੇ। ਪਰ ਕਈ ਘੜੰਮ ਚੌਧਰੀ ਹੁੰਦੇ ਨੇ ਜਿਨ੍ਹਾਂ ਦਾ ਕੋਈ ਮਤਲਬ ਹੁੰਦਾ ਨਹੀਂ, ਅਤੇ ਉਹ ਬਿਨਾਂ ਮਤਲਬ ਤੋਂ ਹੀ ਚਾਰ ਇੱਧਰ ਨੂੰ ਲੈ ਕੇ ਭੱਜ ਗਏ, ਚਾਰ ਉੱਧਰ ਨੂੰ ਲੈ ਕੇ ਭੱਜ ਗਏ। ਉਹ ਚਲੋ ਗੱਲਾਂ ਕੋਈ ਹੋਰ ਨੇ, ਆਪਾਂ ਮੇਨ ਮੁੱਦੇ 'ਤੇ ਆਉਂਦੇ ਹਾਂ। ਕੱਲ੍ਹ ਮੇਰੇ ਵੀਰ ਜਦ ਮੈਂ ਵੀਡੀਓ ਪਾ ਕੇ ਹਟਿਆ ਨਾ, ਕੱਲ੍ਹ ਸ਼ਾਮ ਤੱਕ ਜਾਣੀ ਕਿ ਲੋਕ ਜੋ ਭੇਡਾਂ ਨੇ ਅਤੇ ਜਵਾਬ ਇਹ ਆਉਣ ਲੱਗ ਗਏ, ਕਹਿੰਦੇ ਜੀ ਤੂੰ SUKHBIR BADAL ਦੇ ਪੱਖ ਦੇ ਵਿੱਚ ਪੂਰਦਾ ਵੀ ਉਹਨੂੰ ਤੂੰ SUKHBIR BADAL ਨੂੰ ਵੀ ਤੁਸੀਂ ਉਹ ਪਾਰਟੀ ਦੇ ਬੰਦੇ ਹੋ, ਕਹਿਣ ਦਾ ਮਤਲਬ ਇਹ ਆ ਵੀ ਬਾਦਲ ਪਾਰਟੀ ਦੇ। ਮੇਰੀਆਂ ਹੁਣ ਤੱਕ ਲਾਈਵਾਂ, ਮੈਂ ਇਹ ਚੀਜ਼ ਦਾ ਸਪਸ਼ਟੀਕਰਨ ਦਿੰਦਾ ਪਹਿਲਾਂ ਤਾਂ ਵੀ ਜਿਹੜੇ ਬੰਦੇ ਇਹ ਗੱਲ ਕਹਿੰਦੇ ਨੇ, ਮੇਰੀਆਂ ਜਿੰਨੀਆਂ ਵੀ ਹੁਣ ਤੱਕ ਲਾਈਵਾਂ ਬਣੀਆਂ ਨੇ, ਅਸੀਂ ਚੱਲਦੇ ਹਾਂ ਨਿਊਟਰਲ ਹੋ ਕੇ, ਬਿਲਕੁਲ ਫ੍ਰੀ। ਜਿਹੜੀ ਪਾਰਟੀ ਸਾਡੇ ਲਈ ਸਭ ਤੋਂ ਬੜੀ ਪਾਰਟੀ ਪੰਥ ਦੀ ਪਾਰਟੀ ਆ ਸ਼੍ਰੀ ਗੁਰੂ ਗ੍ਰੰਥ ਸਾਹਿਬ, ਉਹਦੇ ਉੱਤੇ ਕੁਛ ਨਹੀਂ ਹੈਗਾ। ਬਾਕੀ ਕਾਂਗਰਸ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸ਼੍ਰੋਮਣੀ ਅਕਾਲੀ ਦਲ ਫਤਿਹ, ਹੋਰ ਜਿਹੜੇ ਆਪਣੇ ਆਮ ਆਦਮੀ ਪਾਰਟੀ ਆ ਜਾਂ ਦੂਜੀ ਆਪਣੇ ਕਾਂਗਰਸੀਏ ਨੇ, ਇਹ ਕੋਈ ਪਾਰਟੀਆਂ ਮਾਇਨਾ ਨਹੀਂ ਰੱਖਦੀਆਂ। ਨਾ ਤਾਂ ਮੈਂ ਕਦੇ ਸ਼ੁਰੂਆਤ ਦੇ ਵਿੱਚ ਤੁਸੀਂ ਦੇਖੋਗੇ ਮੇਰੀਆਂ ਵੀਡੀਓ ਦੇਖ ਲਿਓ ਜਾ ਕੇ ਪੁਰਾਣੀਆਂ, ਕਿਉਂਕਿ ਕਈ ਨਾ ਜਿਹੜੀਆਂ ਵੀਡੀਓ ਨੇ ਮੇਰੀਆਂ ਹਲੇ ਵੀ ਬਣੀਆਂ ਪਈਆਂ ਨੇ LIVE ਦੇ ਵਿੱਚ, ਜਿਹਦੇ ਵਿੱਚ ਮੈਂ ਬਹੁਤ ਇਹ ਟੋਪਿਕ ਉੱਤੇ ਗੱਲਾਂ ਕੀਤੀਆਂ ਨੇ ਭਾਈ ਵੀ ਅਸੀਂ ਨਿਊਟਰਲ ਹੋ ਕੇ ਚੱਲਦੇ ਹਾਂ, ਸਾਡੇ ਲਈ ਸਾਰੇ ਬੰਦੇ ਬਰਾਬਰ ਨੇ, ਕਿਸੇ ਇੱਕ ਪਾਰਟੀ ਦਾ ਪੱਖ ਨਹੀਂ ਪੂਰਦੇ। ਮੈਂ ਫੇਰ ਕਹਿਣਾ ਦੁਬਾਰਾ 'ਚ ਹੀ, ਅਸੀਂ ਪਾਰਟੀ ਸਿਰਫ ਉਹੀ ਰੱਖਦੇ ਹਾਂ ਜਿਵੇਂ ਮੰਨ ਲਿਆ ਵੀ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਸਾਡੇ ਲਈ ਕੋਈ ਨਹੀਂ ਹੈਗਾ, ਪੰਥ ਦੀ ਪਾਰਟੀ ਦੇ ਉੱਤੇ।
ਪਰ ਕਈ ਬੰਦੇ ਨਾ, ਜਿਵੇਂ ਕਹਿੰਦੇ ਨੇ ਪੰਜਾਬੀ ਦੇ ਵਿੱਚ ਭਾਈ ਹੁੰਦੇ ਨੇ ਜਿਹਨਾਂ ਨੂੰ ਆਦਤ ਪਈ ਹੁੰਦੀ ਆ ਲੋਕਾਂ ਨੂੰ ਗਾਲਾਂ ਖਾਣ ਦੀ, ਮੈਂ ਕਹਿੰਦਾ ਕਹਿ ਕੇ ਹਟਿਆ ਵੀ ਛੋਟਾ ਦਿਮਾਗ। ਇਹਨਾਂ ਨੇ ਜੀ ਜਿਹੜੀ ਕੱਲ੍ਹ ਜਿਹੜਾ ਘਟਨਾਕ੍ਰਮ ਹੋਇਆ, ਇਹ ਕਹਿੰਦੇ ਜੀ ਜਿਹੜੀ ਮਤਲਬ ਆਪਣੇ sukhbir badal ਦੇ ਉੱਤੇ ਗੋਲੀ ਚੱਲੀ ਆ, ਕਹਿੰਦੇ ਜੀ ਇਹ ਮੱਸਾ ਰੰਗੜ ਨਾਲ ਇਹਨੂੰ ਮਿਲਾ ਲਿਆ ਇਹਨਾਂ ਨੇ, ਮੱਸਾ ਰੰਗੜ ਦੀ ਗੱਲ ਕਰਨ ਲੱਗ ਗਏ। ਉਹ ਟੌਪਿਕ ਉੱਤੇ ਮੈਂ ਬੋਲਿਆ ਰਾਤ ਫੋਨ ਦੇ ਉੱਤੇ, ਸਾਡੀ ਬੜੀ ਲੜਾਈ ਹੋਈ ਇੱਕ ਬੰਦੇ ਨਾਲ। ਉਹ ਬੰਦਾ ਕਰੀ ਜਾਵੇ, ਉਹ ਸੀਗਾ ਐਂਟੀ, ਜਦ ਉਹ ਤਾਂ ਬੰਦੇ ਦਾ ਅਸੀਂ ਸਿਸਟਮ ਕੱਢਿਆ, ਉਹ ਸੀਗਾ ਕਾਂਗਰਸੀਆ। ਕਾਂਗਰਸੀਆ ਹੁਣ ਉਹਨੇ ਤਾਂ ਕਹਿਣਾ ਸੀਗਾ ਭਾਈ ਅੱਜ ਦੇ ਟਾਈਮ ਦੇ ਵਿੱਚ ਜ਼ਿਆਦਾਤਰ ਜ਼ੋਰ ਪਤਾ ਕਿਹੜੇ ਬੰਦਿਆਂ ਦਾ ਲੱਗਿਆ ਹੋਇਆ ਵੀ sukhbir badal ਮਰੇ ਜਾਂ ਜਾਵੇ ਦੁਨੀਆ ਤੋਂ, ਮਰਨਾ ਇੱਕ ਦਿਨ ਸਾਰਿਆਂ ਨੇ ਆ। ਜਿੰਨੇ ਐਂਟੀ ਪਾਰਟੀ ਦੇ ਬੰਦੇ ਨੇ ਕਾਂਗਰਸੀਏ ਹੋਏ, ਇੱਕ ਜਿਹੜੀ ਨਵੀਂ ਪਾਰਟੀ ਤਿਆਰ ਕਰ ਰਹੇ ਨੇ, ਇਹ ਆਪਣਾ ਮੈਦਾਨ sukhbir badal ਦੇ ਕਿਉਂ ਖੁਸ਼ ਨੇ ਵੀ ਭਾਈ ਕੱਲ੍ਹ ਮਰਿਆ ਕਿਉਂ ਨਹੀਂ, ਉਹ ਕਿਉਂ ਨਹੀਂ ਗਿਆ? ਇਹ ਤਾਂ ਖੁਸ਼ ਨੇ ਕਿਉਂਕਿ ਇਹਨਾਂ ਨੂੰ ਪਤਾ ਵੀ ਭਾਈ ਜੇ ਗਰਾਊਂਡ ਦੇ ਵਿੱਚ ਜੇ ਕੋਈ ਬਰਾਬਰ ਖਿਡਾਰੀ ਕੋਈ ਖੜਾ ਹੋਊਗਾ ਵੋਟਾਂ ਦੇ ਵਿੱਚ, ਤਾਂ ਉਹਨੂੰ ਜੇ ਕੋਈ ਬੰਦਾ ਬਾਹਰੋਂ ਆ ਕੇ ਜਾਂ ਕੋਈ ਬੰਦਾ, ਹੁਣ ਜਿਵੇਂ ਕੌਮ ਹੈ ਇਸ ਟਾਈਮ ਕਹਿੰਦੇ ਨੇ ਜੀ ਭਾਈ ਤੀਹ ਪਰਸੈਂਟ ਬੰਦੇ, ਹੋ ਸਕਦਾ ਸੱਤਰ ਹੋਣ, ਮੈਂ ਗਲਤ ਹੋਵਾਂ, ਸੱਤਰ ਪਰਸੈਂਟ ਬੰਦੇ ਆਪਣੇ ਜੋ ਜਥੇਦਾਰ ਸਾਹਿਬ ਨੇ ਸਜ਼ਾ ਸੁਣਾਈ ਆ ਉਹ ਤੋਂ ਖੁਸ਼ ਨਹੀਂ ਹੈਗੇ। ਹੁਣ ਮੈਂ ਹਮੇਸ਼ਾ ਸਵਾਲ ਕਰਦਾ ਉਹਨਾਂ ਚੀਜ਼ ਦੇ ਉੱਤੇ ਜੇ ਭਾਈ ਜਿਹੜੇ ਸੱਤਰ ਪਰਸੈਂਟ ਨੇ ਜਿਹੜੇ ਖੁਸ਼ ਨਹੀਂ, ਜੇ ਉਹ ਆਪਣੇ ਜਥੇਦਾਰਾਂ ਤੋਂ ਖੁਸ਼ ਨਹੀਂ ਹੈਗੇ, ਉਹ ਫਿਰ LIVE ਆ ਕੇ ਕਿਉਂ ਨਹੀਂ ਕਹਿੰਦੇ, ਮੀਡੀਆ 'ਚ ਬੈਠ ਕੇ ਕਾਨਫਰੰਸ ਕਰਕੇ ਕਿਉਂ ਨਹੀਂ ਕਹਿੰਦੇ ਜਿੱਦਣ ਹੁਕਮ ਸੁਣਾਏ ਗਏ ਸੀ, ਜਿੱਦਣ ਬੋਲੇ ਗਏ ਸੀ। ਹੁਣ ਮੈਂ ਦੋ ਤਿੰਨ ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀ, ਪੁਰਾਣੀਆਂ ਵੀਡੀਓ ਵੀ ਹੈਗੀਆਂ ਨੇ, ਜਥੇਦਾਰਾਂ ਸਾਹਿਬ ਉੱਤੇ ਸਵਾਲ ਪੁੱਛੇ ਹੋਏ ਨੇ। ਇਕੱਲਾ ਮੈਂ ਨਹੀਂ, ਹੋਰ ਬਹੁਤ ਬੰਦੇ ਨੇ ਜਿਹੜੇ ਪੁੱਛਦੇ ਨੇ। ਜਿਵੇਂ ਵੀਡੀਓ ਬਾਹਰ ਆਈਆਂ ਨੇ ਜਿੱਥੇ ਆਪਣੇ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਦਿੱਲੀ ਵਾਲਿਆਂ ਨਾਲ ਬਹਿੰਦੇ ਨੇ ਜਾ ਕੇ, ਜਾਂ ਕੁਛ ਵੀ ਕਰਦੇ ਨੇ, ਜਾਂ ਕੋਈ ਗੱਲਬਾਤ ਹੁੰਦੀ ਆ, ਇਹ ਕਹਿੰਦੇ ਨੇ ਜੀ ਤੁਸੀਂ ਜਥੇਦਾਰ ਉੱਤੇ ਸਵਾਲ ਕਿਉਂ ਪੁੱਛਦੇ ਹੋ? ਚਲੋ ਸਾਨੂੰ ਛੱਡ ਦਿਓ, ਫਿਰ ਹੁਣ ਆਹ ਦੱਸ ਦਿਓ ਜਿਹੜਾ ਉਹਨਾਂ ਨੇ ਹੁਕਮ ਸੁਣਾਇਆ, ਕੀ ਤੁਸੀਂ ਖੁਸ਼ ਹੋ ਜਿਹੜੀ ਸਜ਼ਾ ਉਹਨਾਂ ਨੇ ਲਾਈ ਹੈ sukhbir badal ਨੂੰ? ਬੇਅਦਬੀਆਂ ਹੋਈਆਂ ਨੇ, ਆਪਣੇ ਗੋਲੀ ਕਾਂਡ ਹੋਇਆ, ਸੌਦਾ ਸਾਧ ਨੂੰ ਮਾਫੀਆਂ ਦਵਾਈਆਂ ਨੇ। ਕਿੰਨੀ ਵਾਰ LIVE ਦੇ ਵਿੱਚ ਮੈਂ ਗੱਲਾਂ ਕੀਤੀਆਂ ਹੋਈਆਂ ਨੇ ਪੁਰਾਣੀਆਂ, ਜਾ ਕੇ ਦੇਖ ਲਿਓ, ਮੇਰੇ ਤੋਂ ਪਹਿਲਾਂ ਵੀ ਕਿੰਨੇ ਬੰਦਿਆਂ ਨੇ ਕੀਤੀਆਂ ਹੋਈਆਂ ਨੇ। ਮੱਸੇ ਰੰਗੜ ਵਾਲੀ ਗੱਲ ਦੇ ਉੱਤੇ ਆਉਂਦੇ ਆ, ਜਿਹੜਾ ਕੱਲ੍ਹ ਦਾ ਰੌਲਾ ਪਿਆ ਹੋਇਆ। ਕਹਿੰਦੇ ਜੀ ਮੱਸਾ ਰੰਗੜ ਦਾ ਵੀ ਸਿਰ ਉੱਥੇ ਉਹ ਝਟਕਾਇਆ ਸੀਗਾ ਸਿੰਘਾਂ ਨੇ। ਹੁਣ ਜੋ ਮੱਸਾ ਰੰਗੜ ਆ, ਮੱਸਾ ਰੰਗੜ, ਹੁਣ ਤੁਸੀਂ ਮੈਨੂੰ ਆਪ ਦੱਸਿਓ ਵੀ ਉਹਦਾ sukhbir badal ਨਾਲ ਕੀ ਦੇਣਾ, ਕੀ ਉਹਦਾ ਕੰਪੈਰੀਜ਼ਨ ਆ ਉਹਦੇ ਨਾਲ? ਮੱਸਾ ਰੰਗੜ ਦੀ ਹਿਸਟਰੀ ਕਿਸੇ ਨੇ ਪੜ੍ਹੀ ਆ ਵੀ ਸਿੰਘਾਂ ਨੇ ਕਿਉਂ ਝਟਕਾਇਆ ਸੀਗਾ ਉਹ, ਉਹ ਕਿਹੜਾ ਭੇਜ ਬੰਦੇ ਨੇ ਭੇਜਿਆ ਸੀਗਾ ਉਹਨੂੰ? ਕੁਛ ਕੁ ਮੈਂ ਰਿਪੀਟ ਕਰ ਦਿੰਦਾ, ਬਾਕੀ ਜਾ ਕੇ ਆਪਣੀ ਦੁਬਾਰਾ 'ਚ ਹੀ ਪੜ੍ਹ ਲਿਓ ਹਿਸਟਰੀ।
ਮੱਸਾ ਰੰਗੜ ਜਿਹੜਾ ਸੀਗਾ ਨਾ ਬੰਦਾ, ਇਹ ਜ਼ਕਰੀਆ ਖਾਨ ਜਦ ਆਪਣੇ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਹੋਈ ਹੈ ਨਾ, ਉਹ ਤੋਂ ਬਾਅਦ ਜਿਹੜੀ ਮੁਗਲਿਆ ਫੌਜ ਸੀਗੀ ਹੈ ਨਾ, ਇਹਨਾਂ ਨੇ ਆਪਣੇ ਸਿੱਖਾਂ ਉੱਤੇ ਬਹੁਤ ਜਾਣੀ ਕਿ ਜ਼ੁਲਮ ਕੀਤੇ ਨੇ ਬਹੁਤ। ਮੱਸਾ ਰੰਗੜ ਜ਼ਕਰੀਆ ਖਾਨ ਦੁਆਰਾ ਭੇਜਿਆ ਗਿਆ ਇੱਕ, ਮੰਨ ਲਓ ਜਿਵੇਂ ਕਹਿ ਦਿੰਦੇ ਆ ਵੀ ਭਾਈ ਉਹਦੀ ਫੌਜ ਦੇ ਵਿੱਚ ਕੰਮ ਕਰਦਾ, ਦਰਬਾਰ ਸਾਹਿਬ ਭੇਜਦਾ। ਤੇ ਮੱਸੇ ਰੰਗੜ ਨੇ ਦਰਬਾਰ ਸਾਹਿਬ ਜਾਂਦੀ ਸਾਰੇ ਜ਼ਕਰੀਆ ਖਾਨ ਨੇ ਉਹਨੂੰ ਸਪੈਸ਼ਲ ਹੁਕਮ ਲਾਇਆ ਸੀਗਾ, ਜਾ ਕੇ ਹਿਸਟਰੀ ਪੜ੍ਹ ਲਿਓ, ਇਤਿਹਾਸਕਾਰ ਦੱਸ ਰਹੇ ਨੇ, ਬਹੁਤ ਬੰਦੇ ਮੇਰੇ ਨਾਲੋਂ ਵੱਧ ਨੌਲੇਜ ਵਾਲੇ ਬੈਠੇ ਨੇ, ਪਤਾ ਵੀ ਉਹ ਕਈਆਂ ਨੂੰ। ਇਤਿਹਾਸਕਾਰ ਕਹਿੰਦੇ ਵੀ ਜਦ ਜ਼ਕਰੀਆ ਖਾਨ ਕਹਿੰਦਾ ਉੱਥੇ ਗਿਆ ਸੀ ਨਾ, ਉਹਨੂੰ ਆਪਣੇ ਜ਼ਕਰੀਆ ਖਾਨ ਉੱਥੇ ਮੱਸਾ ਰੰਗੜ ਨੂੰ ਭੇਜਿਆ ਸੀਗਾ। ਜ਼ਕਰੀਆ ਖਾਨ ਨੇ ਮੱਸਾ ਰੰਗੜ ਨੂੰ ਇਹ ਕਹਿ ਕੇ ਭੇਜਿਆ ਸੀਗਾ ਵੀ ਉੱਥੇ ਤੂੰ ਸਿੱਖਾਂ ਨਾਲ ਜੋ ਮਰਜ਼ੀ ਕਰ ਲਈ, ਜਿਹੜਾ ਕੁਛ ਤੇਰੇ ਤੋਂ ਹੁੰਦਾ ਵੀ, ਪਰ ਮੈਨੂੰ ਸਿੱਖ ਨਹੀਂ ਦਿਖਣੇ ਚਾਹੀਦੇ ਉੱਥੇ। ਤੇ ਮੱਸੇ ਰੰਗੜ ਨੇ ਕੀ ਕੀਤਾ? ਮੱਸੇ ਰੰਗੜ ਨੇ ਆਉਂਦੀ ਸਾਰੇ ਦਰਬਾਰ ਸਾਹਿਬ ਦਾ ਸਭ ਤੋਂ ਪਹਿਲਾਂ ਸਰੋਵਰ ਬੰਦ ਕੀਤਾ ਤੇ ਉਹਦੇ ਵਿੱਚ ਗੰਦ ਮੰਦ, ਹੱਡੀਆਂ ਹੁੱਡੀਆਂ, ਜੋ ਇਤਿਹਾਸਕਾਰ ਦੱਸ ਰਹੇ, ਜੋ ਪੜ੍ਹ ਰਹੀ ਹੈ ਹਿਸਟਰੀ ਆਪਾਂ ਪੜ੍ਹੀ ਹੈ, ਉਹ ਬੰਦ ਕੀਤਾ। ਦਰਬਾਰ ਸਾਹਿਬ ਦੇ ਵਿੱਚ ਮੁਗਲੀਆ ਫੌਜ ਮੂੰਹ 'ਚ ਪਾਨ ਪਾ ਕੇ ਫਿਰਦੀ ਹੁੰਦੀ ਸੀਗੀ, ਇਹ ਵੀ ਦੱਸਿਆ ਗਿਆ ਇਤਿਹਾਸਕਾਰ। ਅੰਦਰਲੇ ਪਾਸੇ ਦਰਬਾਰ ਸਾਹਿਬ ਦੇ ਵਿੱਚ ਕੰਜਰੀਆਂ ਨਚਾਈਆਂ ਨੇ ਮਕੜੇ ਮੱਸਾ ਰੰਗੜ ਨੇ। ਇਹ ਮੈਂ ਚੀਜ਼ਾਂ ਤੁਹਾਨੂੰ ਕਿਉਂ ਕਹਿ ਰਿਹਾ? ਸੁਖਬੀਰ ਬਾਦਲ ਮੰਨਦਾ ਮੈਂ ਵੀ ਜਸ ਬੰਦਾ ਸੱਤਾ ਦੇ ਵਿੱਚ ਹੁੰਦਾ ਨਾ, ਮੁੱਖ ਮੰਤਰੀ ਹੁੰਦਾ, ਜਾਂ ਮੰਨ ਲਓ ਪੰਜਾਬ ਦਾ ਮੁੱਖ ਮੰਤਰੀ ਅੱਜ ਵੀ, ਚਾਹੇ ਉਹ ਕੈਪਟਨ ਰਿਹਾ ਹੋਵੇ, ਚਾਹੇ ਉਹ ਬੜਾ ਬਾਦਲ ਰਿਹਾ ਹੋਵੇ, ਚਾਹੇ ਆ ਦੂਜਾ ਆਪਣੇ ਆਮ ਆਦਮੀ ਪਾਰਟੀ ਹੋਣ, ਇੱਕ ਮੁੱਖ ਮੰਤਰੀ ਨੂੰ ਐਡੀ ਬੜੀ ਹੈ ਨਾ ਜਿਹੜੀ ਚੀਜ਼ ਕੰਟਰੋਲ ਕਰਨ ਨੂੰ, ਇਹ ਜਿਵੇਂ ਮੈਂ ਹਮੇਸ਼ਾ ਕਹਿਣਾ, ਮੈਂ ਕੱਲ੍ਹ ਵੀ ਗੱਲ ਕਹੀ ਸੀਗੀ ਵੀ ਭਾਈ ਇਹ ਗੱਲਾਂ ਕਰਨੀਆਂ ਸੌਖੀਆਂ ਨੇ, ਪਰ ਭੇਡ ਕੰਟਰੋਲ ਕਰਨੀ ਬਹੁਤ ਔਖੀ ਆ। ਵੀਹ ਬੰਦੇ ਖੜੇ ਨੇ, ਮੈਂ ਐਗਜ਼ਾਮਪਲ ਦਿੰਦਾ, ਵੀਹ ਬੰਦੇ ਖੜੇ ਨੇ, ਵੀਹਾਂ ਦਾ ਆਪਣਾ ਆਪਣਾ ਦਿਮਾਗ ਆ। ਵੀਹਾਂ ਵਿੱਚੋਂ ਦੋ ਬੰਦੇ ਮੇਰੇ ਨਾਲ ਸਹਿਮਤ ਹੋਣਗੇ, ਅਠਾਰਾਂ ਮੇਰੇ ਐਂਟੀ ਹੋਣਗੇ, ਤੇ ਉਹ ਜਿਹੜੇ ਤਿੰਨ ਅਸੀਂ ਰਲ ਕੇ ਹੋ ਗਏ, ਦੋ ਤੇ ਤੀਜਾ ਮੈਂ, ਉਹ ਅਠਾਰਾਂ ਨੂੰ ਪਹਿਲਾਂ ਸਾਨੂੰ ਸਮਝਾਉਣਾ ਪੈਣਾ, ਉਹਨਾਂ ਦੇ ਦਿਮਾਗ 'ਚ ਕਿਸੇ ਤਰੀਕੇ ਨਾਲ ਗੱਲ ਪਾਉਣੀ ਪੈਣੀ ਆ। ਉਹ 'ਚ ਇਹ ਨਹੀਂ ਪਤਾ ਵੀ ਅਠਾਰਾਂ 'ਚੋਂ ਕਿੰਨੇ ਸਾਡੇ ਵੱਲ ਫਿਰ ਆਉਣਗੇ ਤੇ ਕਿੰਨੇ ਹਲੇ ਫਿਰ ਨਹੀਂ ਸਮਝੇ। ਹੁਣ ਮੁੜੀਏ ਆਪਾਂ ਮੇਨ ਮੁੱਦੇ ਦੇ ਉੱਤੇ। ਕਹਿੰਦੇ ਜੀ ਕੱਲ੍ਹ ਜੇ ਕਿਤੇ ਸੁਖਬੀਰ ਬਾਦਲ ਮਰ ਜਾਂਦਾ ਜਾਂ ਉਹਦੇ ਗੋਲੀ ਲੱਗਦੀ, ਵੀ ਮੱਸਾ ਰੰਗੜ ਵਾਲੀ ਘਟਨਾ ਦੁਬਾਰਾ 'ਚ ਹੀ ਦੁਹਰਾਈ ਜਾਣੀ ਸੀ, ਵੀ ਇੱਕ ਪਾਪੀ ਮਾਰਿਆ ਗਿਆ। ਹੁਣ ਮੈਨੂੰ ਜਵਾਬ ਦੇ ਦਿਓ, ਇੱਕ ਪਾਸੇ ਜਿਹੜੇ ਗੁਨਾਹਗਾਰ ਇਹਨਾਂ ਨੇ ਕੀਤੇ ਹੋਏ ਨੇ ਆਪਣੇ ਸੱਤਾ ਦੇ ਨਸ਼ਾ ਵਿੱਚ ਬਾਦਲਾਂ ਨੇ, ਇਕੱਲੇ ਬਾਦਲ ਨਹੀਂ, ਅੱਜ ਵੀ ਪਤਾ ਨਹੀਂ ਕੀ ਹੋ ਰਿਹਾ ਉੱਥੇ, ਕਾਂਗਰਸ ਦੀ ਪਾਰਟੀ ਨੂੰ ਕੀ ਹੋ ਰਿਹਾ ਸੀਗਾ, ਫਿਰ ਇਕੱਲਾ ਬਾਦਲ ਕਿਉਂ ਦੋਖੀ? ਕੀ ਜਿਹੜੇ ਆਪਣੇ ਜਥੇਦਾਰ ਨੇ, ਜਿਹੜੇ ਉਹ ਟਾਈਮਾਂ ਦੇ ਵਿੱਚ ਸਪੈਸ਼ਲ ਦਰਬਾਰ ਸਾਹਿਬ ਤੋਂ ਤੁਰ ਕੇ ਜਾ ਕੇ ਸੌਦਾ ਸਾਧ ਨੂੰ ਮਾਫੀ ਦਿੰਦੇ ਨੇ, ਕੀ ਉਹ ਬੰਦੇ ਬਿਲਕੁਲ ਸੁਰਖਰੂ ਨੇ? ਨਾ, ਉਹ ਵੀ ਕਿਤੇ ਨਾ ਕਿਤੇ ਗੁਨਾਹਗਾਰ ਨੇ।
ਫੇਰ ਕੱਲ੍ਹ ਵਾਲੀ ਘਟਨਾ ਦੇ ਉੱਤੇ ਆਉਂਦੇ ਹਾਂ ਦੁਬਾਰਾ 'ਚ। ਫੇਰ ਜਦ ਭਾਈ ਨਰਾਇਣ ਸਿੰਘ ਚੌੜਾ, ਬੜਾ ਤਕੜਾ ਉਹਨਾਂ ਦਾ ਸੰਘਰਸ਼, ਉਹਨਾਂ ਤੇ ਕੋਈ ਕਿੰਤੂ ਪਰੰਤੂ ਨਹੀਂ, ਪਰ ਮੈਂ ਪ੍ਰੈਕਟੀਕਲ ਦੇ ਵਿੱਚ ਇਹ ਚੀਜ਼ ਤੁਹਾਨੂੰ ਦੱਸਣਾ ਚਾਹੁੰਦਾ ਆਪਣੇ ਵਿਚਾਰ, ਹੋ ਸਕਦਾ ਮੈਂ ਗਲਤ ਵੀ ਹੋਵਾਂ, ਪਰ ਮੇਰੇ ਵਿਚਾਰ ਖੁਦ ਦੇ ਆਪਣੇ ਨੇ। ਕੱਲ੍ਹ ਜਿਹੜੇ ਹਿਸਾਬ ਨਾਲ ਗੋਲੀ ਚਲਾਈ ਗਈ ਆ, ਤੁਸੀਂ ਦੇਖੀ ਹੋਣਾ ਵੀਡੀਓ ਦੇ ਵਿੱਚ ਕਿਵੇਂ ਪੈਰ ਚਰਨ ਧੋ ਕੇ ਜਿੱਥੇ ਆਪਾਂ ਅੰਦਰ ਐਂਟਰ ਹੁੰਦੇ ਆ, sukhbir badal ਵੱਲ ਨੂੰ ਸਿੱਧਾ ਜਾ ਰਿਹਾ, ਹੌਲੀ ਹੌਲੀ ਗੋ ਪਿਸਤੌਲ ਵੈਪਨ ਕੱਢ ਰਿਹਾ, ਟ੍ਰਿਗਰ ਦੇ ਉੱਤੇ ਉਂਗਲੀ ਆ ਗਈ, ਧਿਆਨ ਨਾਲ ਸੋਚ ਕੇ ਦੇਖੋ ਦਿਮਾਗ ਦੇ ਵਿੱਚ, ਟ੍ਰਿਗਰ ਦੇ ਉੱਤੇ ਉਂਗਲੀ ਆ ਗਈ, ਚਲਾਈ। ਜਾਨੂੰ ਜਿਹੜਾ ਏਐਸਆਈ ਪੁਲਿਸ ਵਾਲਾ ਨਾਲ ਉਹਦੇ ਸਿਵਲ ਵਰਦੀ ਵਿੱਚ ਖੜਾ ਸੀਗਾ, ਉਹਨੇ ਆ ਕੇ ਫੜ ਲਿਆ, ਉਹ ਦੇਖ ਲਿਆ ਵੀ ਭਾਈ ਬੰਦਾ ਪਿਸਤੌਲ ਕੱਢ ਰਿਹਾ, ਉਹਨਾਂ ਦਾ ਹੱਥ ਫੜ ਕੇ ਉੱਪਰੋਂ ਚਲਾ ਤੀ ਗੋਲੀ। ਉਹ ਜਿਹੜੀ ਗੋਲੀ ਤੁਸੀਂ ਦੇਖਣੀ ਹੈ ਤਿਰਛੀ ਗਈ ਆ ਉੱਪਰੋਂ ਥੱਲੇ, ਜੇ sukhbir badal ਉੱਪਰਲੇ ਪਾਸੇ ਨੂੰ ਚਲੇਗੀ। ਉਹ ਘੇਰੇ ਦੇ ਵਿੱਚ ਹਲੇ ਉਹਦੇ ਭਾਈ ਨਰਾਇਣ ਸਿੰਘ ਚੌੜਾ ਦੇ ਹੱਥੋਂ ਵੈਪਨ ਲਿੱਤਾ ਨਹੀਂ ਗਿਆ ਸੀਗਾ, ਉਂਗਲੀ ਹਜੇ ਵੀ ਟ੍ਰਿਗਰ ਦੇ ਉੱਤੇ ਸੀਗੀ। ਤਿੰਨ ਚਾਰ ਬੰਦੇ ਉਹਨਾਂ ਨੇ ਆਲੇ ਦੁਆਲੇ ਪੈ ਗਏ ਉਹਨੂੰ, ਆਲੇ ਦੁਆਲੇ ਸੰਗਤ ਵੀ ਆ ਉਹਦੇ ਘੁੰਮਦੀ ਆ, ਦੋ ਜਵਾਕ ਘੁੰਮਦੇ ਨੇ ਪਰਲੇ ਪਾਸੇ, ਇੱਕ ਬੀਬੀ ਮੂਹਰਲੇ ਪਾਸੇ ਆਉਂਦੀ ਆ। ਮੈਂ ਤੁਹਾਨੂੰ ਕੰਪੈਰੀਜ਼ਨ ਦੱਸ ਰਿਹਾ, ਜਿਹੜੇ ਬੰਦੇ ਆਪਣੇ ਆਪ ਨੂੰ ਜਿਹੜੇ ਮੈਂ ਕਹਿੰਦੇ ਬੁੱਧੀਜੀਵੀ ਨੇ ਨਾ, ਜਿਹੜੇ ਕਹਿੰਦੇ ਨੇ ਇਹ ਚੀਜ਼ ਨੂੰ ਘਟਨਾ ਨੂੰ ਮੱਸਾ ਰੰਗੜ ਨਾਲ ਮਿਲਾ ਰਹੇ ਨੇ, ਮੈਂ ਉਹ ਦੱਸ ਰਿਹਾ। ਮੱਸਾ ਰੰਗੜ ਨੂੰ ਜਦ ਆਪਣੇ ਸਿੰਘ ਝਟਕਾਉਣ ਗਏ ਸੀ ਨਾ, ਜਦ ਉਹ ਦਰਬਾਰ ਸਾਹਿਬ ਦੀ ਦਰਸ਼ਨੀ ਡਿਉਢੀ ਤੋਂ ਅੰਦਰ ਐਂਟਰ ਹੋ ਗਏ ਸੀ, ਤਾਂ ਉਹਨਾਂ ਲਈ ਜਿੰਨੇ ਵੀ ਅੰਦਰ ਖੜੇ ਸੀ ਨਾ, ਸਾਰੇ ਹੀ ਦੁਸ਼ਮਣ ਸੀਗੇ ਸਿੱਖ ਕੌਮ ਦੇ। ਉੱਥੇ ਜੇ ਕੁਛ ਵੀ ਤਲਵਾਰਾਂ ਤਲਵੂਰਾਂ ਚਲਾਉਂਦੇ, ਉਹਨਾਂ ਚੋਂ ਇੱਕ ਅੱਧਾ ਝਟਕਾ ਵੀ ਦਿੰਦੇ, ਉਹ ਸਾਰੇ ਦੁਸ਼ਮਣ ਸੀਗੇ ਉਹ ਜਿਹੜੇ ਅੰਦਰ ਖੜ ਕੇ ਇਹ ਦਰਬਾਰ ਸਾਹਿਬ ਦੇ ਅੰਦਰ ਕੰਮ ਕਰ ਰਹੇ ਸੀ। ਪਰ ਅੱਜ ਜੋ ਕੱਲ੍ਹ ਸਵੇਰੇ sukhbir badal ਬੈਠਾ ਉੱਥੇ, ਭਾਈ ਨਰਾਇਣ ਸਿੰਘ ਚੌੜਾ ਨੂੰ ਅਗਰ ਫੜਦੇ ਨੇ, ਉਂਗਲੀ ਫੇਰ ਮੈਂ ਕਹਿੰਦਾ ਦੀਵਾਰ ਚੀਟੇ ਦੇ ਉੱਤੇ ਆ, ਜੇ ਉਹ ਪਸਤ ਮਤਲਬ ਖੋਹਣ ਦੇ ਬਾਵਜੂਦ ਵੀ, ਕਿ ਧੱਕੇਸ਼ਾਹੀ ਹੋਣ ਦੇ ਬਾਵਜੂਦ ਜੇ ਕਿਸੇ ਉਹ ਨਾਰਮਲ ਸ਼ਰਧਾਲੂ ਦੇ ਲੱਗਦੀ, ਜਿਹੜਾ ਮਤਲਬ ਮਤਲਬ ਯਾਨੀ ਕਿ ਵੀ ਮੱਥਾ ਟੇਕਣ ਆਇਆ, ਕਿਸੇ ਬੀਬੀ ਦੇ ਲੱਗਦੀ, ਕਿਸੇ ਸਿੰਘ ਦੇ ਲੱਗਦੀ, ਕਿਸੇ ਹੋਰ ਦੇ, ਤਾਂ ਉਹਦਾ ਜ਼ਿੰਮੇਵਾਰ ਕੌਣ ਸੀ? ਬਾਦਲ ਨੂੰ ਮਾਰਨਾ ਹੀ ਸੀਗਾ, sukhbir badal ਨੂੰ ਜੇ ਮਾਰਨਾ ਸੀਗਾ ਤਾਂ ਬਥੇਰੀ ਜਗ੍ਹਾ ਤੇ ਫਿਰਦਾ ਉਹ। ਐਡੀ ਐਡੀ ਆਪਾਂ ਐਗਜ਼ਾਮਪਲਾਂ ਦਿੰਦੇ ਆ, ਭਾਈ ਦਿਲਾਵਰ ਸਿੰਘ ਦੀਆਂ ਐਡੀ ਐਡੀਆਂ ਜਗ੍ਹਾ ਐਗਜ਼ਾਮਪਲਾਂ ਦਿੰਦੇ ਹਾਂ ਆਪਾਂ, ਜਗਤਾਰ ਬਾਈ ਜੀ ਦੀ ਐਡੀਆਂ ਐਡੀਆਂ ਜਗ੍ਹਾ ਆਪਾਂ ਐਗਜ਼ਾਮਪਲਾਂ ਦਿੰਦੇ ਹਾਂ ਆਪਾਂ, ਭਾਈ ਰਾਜੋਆਣਾ ਦੀ ਐਡੀ ਐਡੀਆਂ ਐਗਜ਼ਾਮਪਲਾਂ ਦਿੰਦੇ ਹਾਂ ਆਪਾਂ। ਇਹਨਾਂ ਨੇ ਵੀ ਤਾਂ ਪੁਲਿਸ ਸਿਕਿਉਰਿਟੀ ਦੇ ਵਿੱਚ ਹੀ ਮਾਰਿਆ ਬੰਦਾ ਆਪਣਾ। ਜੇ ਆਪਾਂ sukhbir badal ਨੂੰ ਤੁਸੀਂ ਕਹਿੰਦੇ ਹੋ ਵੀ ਭਾਈ ਅਸੀਂ ਤਾਂ ਮਾਰਨਾ ਮਾਰਨਾ, ਅਸੀਂ ਤਾਂ ਤਾਂ ਕੰਮ ਕਰਨਾ ਕਰਨਾ, ਫਿਰ ਉੱਥੇ ਦਰਬਾਰ ਸਾਹਿਬ ਦੇ ਵਿੱਚ ਕਿਉਂ? ਮੈਂ ਕੱਲ੍ਹ ਵੀ ਗੱਲ ਇਹ ਕਹੀ ਸੀ ਵੀ ਜੇ ਤੁਸੀਂ ਚਾਹੁੰਦੇ ਹੋ ਵੀ ਭਾਈ ਪੰਜ ਮਤਲਬ ਚਾਲੀ ਸਾਲ ਤੀਹ ਸਾਲ ਪਹਿਲਾਂ ਜਿਵੇਂ ਚੱਲਦਾ ਸੀ ਓਕਣ ਚੱਲੇ, ਉਹ ਉਹ ਕੰਮ ਇੱਕ ਨਹੀਂ ਚੱਲਦਾ ਹੁੰਦਾ। ਹੁਣ ਸਿਸਟਮ ਚੇਂਜ ਹੋ ਚੁੱਕਿਆ। ਕੱਲ੍ਹ ਦੀ ਘਟਨਾ ਤੋਂ ਬਾਅਦ ਇਹ ਨਾ ਸੋਚੋ ਵੀ ਭਾਈ sukhbir badal ਬਚ ਗਿਆ, ਉਹ ਅੱਜ ਉਹਨਾਂ ਨੇ ਦੂਜੇ ਪਾਸੇ ਲੈ ਕੇ ਉਹਨੂੰ ਉੱਥੇ। ਅੱਜ ਦੇ ਜੇ ਤੁਸੀਂ ਜਾ ਕੇ ਨਾ ਫੋਟੋਆਂ ਦੇਖੋਗੇ, ਵੀਡੀਓ ਦੇਖੋਗੇ, ਅੱਜ ਬੀਬੀ ਹਰਸਿਮਰਤ ਕੌਰ ਬਾਦਲ ਵੀ ਉੱਥੇ ਆ ਕੇ ਬਹਿ ਗਈ।
Sukhbir Badal ਪਿੱਛੇ ਬੈਠਾ, ਉਹਦੇ ਮੂਹਰੇ ਸੰਗਤ ਨੇ ਘੇਰਾ ਬਣਾ ਲਿਆ। ਕੀ ਹਾਸਲ ਹੋਇਆ, ਕੀ ਹੱਥ ਲੱਗਿਆ? ਭਾਈ ਨਰਾਇਣ ਸਿੰਘ ਚੌੜਾ ਨੂੰ ਪੁਲਿਸ ਫੜ ਕੇ ਲੈ ਗਈ। ਆ ਜਿਹੜਾ ਪੰਪ ਮਹਿਕਮਾ ਨਾ ਕਮੈਂਟਾਂ ਵਾਲਾ, ਸਪੈਸ਼ਲ ਕੱਢ ਕੇ ਰੱਖਦੇ ਨੇ, ਉੱਪਰ ਬਣਾ ਕੇ ਰੱਖਦੇ ਨੇ। ਕੱਲ ਪਰਵਾਨਾ ਵੀ ਲੱਗਿਆ ਹੋਇਆ ਸੀਗਾ ਵੀ ਭਾਈ ਬਹੁਤ ਵਧੀਆ ਕੰਮ ਹੋਇਆ। ਹੁਣ ਇਹਨਾਂ ਨੂੰ ਮੇਰਾ ਸਵਾਲ ਹੁੰਦਾ ਹਮੇਸ਼ਾ, ਹੁਣ ਮੈਂ ਜੇ ਕਿਸੇ ਨੂੰ ਕਹਾਂ ਪੰਪ ਦਵਾਂ ਵੀ ਭਾਈ ਤਾਂ ਬਹੁਤ ਵਧੀਆ ਕੰਮ ਕੀਤਾ, ਤਾਂ ਉਹ ਚੀਜ਼ ਮੇਰੇ ਤੇ ਵੀ ਢੁਕਦੀ ਆ ਵੀ ਮੈਂ ਕਿਸੇ ਨੂੰ ਪੰਪ ਦੇਣ ਦੀ ਬਜਾਏ ਮੈਂ ਉਹ ਕੰਮ ਖੁਦ ਕਿਉਂ ਨਹੀਂ ਕੀਤਾ? ਕਿਉਂ ਮੈਂ ਖਾਲਸਾ ਪੰਥ 'ਚ ਨਹੀਂ ਆਉਂਦਾ? ਤੇ ਮੰਨ ਲਓ ਵੀ ਮੈਂ ਸਿੱਖ ਨਹੀਂ ਹੈਗਾ। ਜਿਹੜੇ ਬੰਦੇ ਖਾਸ ਕਰ ਪਰਵਾਨੇ ਵਰਗੇ ਹੋਏ, ਪੰਜ ਸੱਤ ਹੋਰ ਹੋਏ, ਜਿਹੜੇ ਪੰਪ ਦੇਣ ਲੱਗੇ ਹੋਏ ਨੇ ਵੀ ਭਾਈ ਆਹ ਤਾਂ ਬਹੁਤ ਵਧੀਆ ਕੰਮ ਹੋਇਆ, ਇਹਨਾਂ ਨੇ ਅੱਜ ਤੱਕ ਇਹਨਾਂ ਨੇ ਅੱਜ ਤੱਕ ਸਿਵਾਏ ਭੜਕਾਊ ਭਾਸ਼ਣਾਂ ਤੋਂ ਕਦੇ ਕੋਈ ਕੌਮ ਲਈ ਕੋਈ ਬੰਦਾ ਗੱਡੀ ਚੜ੍ਹਿਆ? ਦੱਸ ਦਿਓ ਮੈਨੂੰ। ਲਿਆਇਓ ਪਿਸਤੌਲ ਦਾ ਪਟਾ ਪਾ ਕੇ ਪਾਰਟੀਆਂ ਦੇ ਵਿੱਚ ਨਾ ਉੱਪਰਲੇ ਪਾਸੇ ਰੌਂਦ ਪਾਏ ਹੁੰਦੇ ਨੇ, ਐਂ ਬੈਠੇ ਹੁੰਦੇ ਨੇ, ਖਾ ਕੇ ਪੰਦਰਾਂ ਸੋਲਾਂ ਗੁਲਾਬ ਜਾਮਣ ਐਂ ਬੈਠੇ ਹੁੰਦੇ ਨੇ ਵੀ ਜਿਵੇਂ ਭਾਈ ਸਾਰੀ ਕੌਮ ਇਹਨਾਂ ਦੇ ਉੱਤੇ ਚੱਲਦੀ ਹੁੰਦੀ ਹੈ। ਕਦੇ ਕੋਈ ਚੱਜ ਦਾ ਕੰਮ ਇਹਨਾਂ ਨੇ ਕੀਤਾ? ਦੱਸ ਦਿਓ ਮੈਨੂੰ। ਸਵੈ ਪੰਪ ਦੇਣ ਤੋਂ। ਭਾਈ ਨਰਾਇਣ ਸਿੰਘ ਚੌੜਾ ਦੀ ਕਿੰਨੀ ਉਮਰ ਆ? ਬਜ਼ੁਰਗ ਆ ਉਹ ਇੱਕ, ਪੂਰੀ ਜ਼ਿੰਦਗੀ ਉਹਨਾਂ ਨੇ ਆਪਣਾ ਸੰਘਰਸ਼ ਕੀਤਾ, ਬਜ਼ੁਰਗ ਨੇ ਉਹ। ਕੀ ਇਕੱਲੇ ਭਾਈ ਨਰਾਇਣ ਸਿੰਘ ਚੌੜਾ ਦੀ ਜ਼ਮੀਰ ਜਾਗੀ ਹੈ, ਬਾਕੀ ਸੁੱਤੇ ਪਏ ਨੇ? ਜੇ ਤੁਸੀਂ ਆਪ ਪਹਿਲਾਂ ਗੱਲ ਕਲੀਅਰ ਕਰੋ, ਮੈਂ ਹਮੇਸ਼ਾ ਕਹਿਣਾ ਪਹਿਲਾਂ ਇਹ ਗੱਲ ਕਲੀਅਰ ਕਰੋ ਵੀ ਕਿੰਨੇ ਬੰਦੇ ਜਥੇਦਾਰਾਂ ਦੇ ਐਂਟੀ ਨੇ ਵੀ ਭਾਈ ਉਹਨਾਂ ਨੇ ਫੈਸਲਾ ਗਲਤ ਸੁਣਾਇਆ। ਪਹਿਲਾਂ ਇਹ ਕਲੀਅਰ ਕਰੋ, ਮੀਡੀਆ 'ਚ ਬੈਠ ਕੇ ਬਿਆਨ ਦਿਓ। ਜਿਹੜੇ ਜਿਨ੍ਹਾਂ 'ਚ ਇੰਨੀ ਸਮਰੱਥਾ ਨਹੀਂ ਸਮਰੱਥਾ ਨਹੀਂ ਹੈਗੀ ਪੈਸੇ ਦੇਣ ਦੀ, ਖਰਚਣ ਦੀ, ਮੀਡੀਆ ਸੱਦਣ ਦੀ, ਉਹ ਆਪਣੇ ਫੇਸਬੁੱਕਾਂ ਤੇ LIVE ਹੋ ਕੇ, ਇੱਥੇ ਤਾਂ ਪੈਸੇ ਲੱਗਦੇ ਨਹੀਂ, ਕਹੋ ਵੀ ਅਸੀਂ ਭਾਈ ਜਥੇਦਾਰਾਂ ਦੇ ਹੁਕਮਾਂ ਦੇ ਨਾਲ ਸਹਿਮਤ ਨਹੀਂ ਹੈਗੇ। ਪਹਿਲਾਂ ਆਓ ਮੂਹਰੇ ਵੀ ਇਹਨਾਂ ਦੀਆਂ ਜਿਹੜੀਆਂ ਮਤਲਬ ਸਜ਼ਾਵਾਂ ਹੋਰ ਹੋਣੀਆਂ ਚਾਹੀਦੀਆਂ ਸੀਗੀਆਂ। ਕੱਲ ਮੈਂ ਸਰਬਜੀਤ ਬਾਈ ਦਾ ਵੀ ਦੇਖਦਾ ਸੀਗਾ, ਉਹਨੇ ਵੀ ਇੱਕ ਭਾਈ ਆਪਣੇ ਵੱਲੋਂ ਬਿਆਨ ਦਿੱਤਾ, ਕਹਿੰਦਾ ਇਹਨਾਂ ਨੂੰ ਪੰਥ ਦੇ ਵਿੱਚੋਂ ਸੇਕਿਆ ਜਾਵੇ। ਚਲੋ ਪੰਥ ਦੇ ਵਿੱਚੋਂ ਸੇਕਿਆ ਜਾਊ। ਫੇਰ ਕਹਿੰਦੇ ਨੇ ਜੀ ਇਹਨਾਂ ਨੂੰ ਰਾਜਨੀਤੀ ਵਿੱਚੋਂ ਸੇਕਿਆ ਜਾਵੇ। ਹੁਣ ਮੈਂ ਪਹਿਲਾਂ ਕਹਿ ਕੇ ਹਟਿਆ, ਵੋਟਾਂ ਜਿੰਨੀਆਂ ਵੀ ਪੰਜਾਬ 'ਚ ਹੁੰਦੀਆਂ ਨੇ ਨਾ, ਇਹਨਾਂ ਨੂੰ ਬਾਦਲਾਂ ਨੂੰ ਪ੍ਰਧਾਨ ਬਣਾਉਣੇ ਵਾਲੇ ਕੌਣ, ਦੱਸੋ ਮੈਨੂੰ? ਆਪਣੇ ਹੀ ਪੰਥ ਦੇ ਬੰਦੇ। ਸਾਡੇ ਖੁਦ ਘਰ ਦੇ, ਸਾਡੇ ਘਰ ਦੇ ਨਾ ਤੱਕੜੀ ਨੂੰ ਦੇਖ ਕੇ ਵੋਟਾਂ ਪਾਈ ਗਏ ਜੀ, ਇਹ ਬਾਬੇ ਨਾਨਕ ਦੀ ਤੱਕੜੀ ਆ, ਤੇਰਾਂ ਤੇਰਾਂ ਤੋਲੂਗੀ, ਆ ਤੋਲਤਾ, ਆ ਪਿਆ ਤੋਲਿਆ।
ਅੱਜ ਵੀ ਅੱਜ ਵੀ ਜਿਹੜੇ ਕਹਿੰਦੇ ਨੇ ਜੀ ਖੇਤਰੀ ਪਾਰਟੀ ਸਟਰੋਂਗ ਬਣਾਉਣੀ ਆ, ਖੇਤਰੀ ਹੀ ਪਾਰਟੀ ਠਾਲਣੀ ਅਸੀਂ, ਠਾਲਣ ਨੂੰ ਬੰਦੇ ਕਿਹੜੇ ਨੇ? ਇਹੀ ਨੇ, ਇਹ ਰਿਪਲੇਸ ਹੋਣੇ ਨੇ, ਇਹਨਾਂ ਦੀ ਜਗ੍ਹਾ ਤੇ ਕੋਈ ਹੋਰ ਆ ਜਾਣਗੇ। ਅਸੀਂ ਕਹਿੰਦੇ ਆ ਪਾਰਟੀ ਬਣਾਉਣ ਦੀ ਲੋੜ ਨਹੀਂ। ਇਹਦਾ ਵੀ ਫੈਕਟ ਤੁਹਾਨੂੰ ਮੈਂ ਦੱਸਦਾ। ਇੱਕ ਪਾਸੇ ਅਸੀਂ ਕਹਿੰਦੇ ਆ ਵੀ ਭਾਈ ਅਸੀਂ ਪੰਜਾਬ ਦੇ ਵਿੱਚ ਖਾਲਿਸਤਾਨ ਬਣਾਉਣਾ, ਸਾਰਾ ਪੰਜਾਬ ਜਾਂ ਕੁਛ ਬੰਦੇ ਨਹੀਂ ਸਹਿਮਤ ਹੈਗੇ, ਠੀਕ ਆ। ਖਾਲਿਸਤਾਨ ਦਾ ਸਾਡੇ ਲਈ ਮਤਲਬ ਇਹ ਆ ਵੀ ਭਾਈ ਉੱਥੇ ਖਾਲਿਸਤਾਨ ਤਾਂ ਬਣ ਜੂ, ਵਧੀਆ ਗੱਲ ਆ। ਸਵਾਲ ਦੂਜਾ ਇਹ ਉੱਠਦਾ ਵੀ ਜਿਹੜੇ ਉੱਥੇ ਮਤਲਬ ਸਾਡੇ ਮੋਹਰੀ ਹੋਣਗੇ, ਕੀ ਉਹ ਜਿਹੜੀਆਂ ਐਗਜ਼ਾਮਪਲਾਂ ਅੱਜ ਦੇ ਰਹੇ ਨੇ ਭਾਈ ਮਹਾਰਾਜਾ ਰਣਜੀਤ ਸਿੰਘ ਵਾਲਾ ਅਸੀਂ ਰਾਜ ਲੈ ਕੇ ਆਉਣਾ, ਕੀ ਉਹ ਉਹਨਾਂ ਦੀ ਸੋਚਣੀ ਉਹਨਾਂ ਦੀ ਸੋਚਣੀ ਮਹਾਰਾਜਾ ਰਣਜੀਤ ਸਿੰਘ ਵਰਗੀ ਹੋਊਗੀ? ਅੱਜ ਵੀ ਪੰਜਾਬ ਦੇ ਵਿੱਚ ਜਿਹੜੇ ਜਿਵੇਂ ਕਹਿੰਦੇ ਵੀ ਛੋਟਾ ਦਿਮਾਗ, ਅੱਧ ਤੋਂ ਵੱਧ ਕਹਿ ਰਹੇ ਨੇ ਭਾਈ ਪ੍ਰਵਾਸੀਆਂ ਹਿੰਦੂਆਂ ਨੂੰ ਜਾਂ ਮੁਸਲਮਾਨਾਂ ਨੂੰ ਜਾਂ ਕਿਸੇ ਹੋਰ ਨੂੰ ਪੰਜਾਬ ਚੋਂ ਬਾਹਰ ਕੱਢੋ। ਹੁਣ ਕਈ ਇੱਥੇ ਕਹਿਣਗੇ ਵੀ ਭਾਈ ਮੁਸਲਮਾਨਾਂ ਤੇ ਹਿੰਦੂਆਂ ਦੀ ਗੱਲ ਨਹੀਂ ਕਿਉਂ ਨਹੀਂ ਹੋਈ ਹੈਗੀ, ਪ੍ਰਵਾਸੀ ਕੌਣ ਨੇ? ਪ੍ਰਵਾਸੀ ਕੌਣ ਨੇ? ਸਿੱਖ ਨੇ? ਕਿਹੜੀ ਜਾਤ ਦੇ ਨੇ? ਕੌਣ ਨੇ? ਕੀ ਕਾਸਟ ਉਹਨਾਂ ਦੀ? ਹਿੰਦੂ ਹੋ ਸਕਦੇ ਨੇ, ਈਸਾਈ ਹੋ ਸਕਦੇ ਨੇ। ਫਿਰ ਇੱਕ ਬਹੁਤ ਵਧੀਆ ਜਿਵੇਂ ਕਹਿੰਦੇ ਨੇ ਸਪਸ਼ਟੀਕਰਨ ਦਿੰਦੇ ਨੇ ਦੋ ਤਿੰਨ ਬੰਦੇ ਜਿਹੜੇ ਆਪਣੇ ਆਪ ਨੂੰ ਪੂਰੇ ਫੁੱਲ ਬੁੱਧੀਜੀਵੀ ਸਮਝਦੇ ਨੇ। ਕਹਿੰਦੇ ਜੀ ਅਸੀਂ ਜਦ ਖਾਲਿਸਤਾਨ ਬਣ ਗਿਆ ਨਾ, ਉਹਦੇ ਵਿੱਚ ਜਿਹੜੇ ਬੰਦੇ ਅਸੀਂ ਰੱਖਾਂਗੇ ਜਾਂ ਹਿੰਦੂ ਮੁਸਲਿਮ ਜਾਂ ਕੋਈ ਵੀ ਆਊਗਾ, ਸਿੱਖਾਂ ਲਈ ਤਾਂ ਬਿਲਕੁਲ ਚਲੋ ਸਿੱਖ ਤਾਂ ਪਹਿਲਾਂ ਉੱਥੇ ਹੈਗੇ ਨੇ, ਪੰਜਾਬੀ ਦੀ ਗੱਲ ਮੈਂ ਕਰਦਾ, ਤੇ ਉਹਨਾਂ ਦੀ ਅਸੀਂ ਆਇਡੈਂਟੀਟੀ ਕਾਰਡ ਲੈ ਕੇ ਉਹਨਾਂ ਨੂੰ ਰਜਿਸਟਰਡ ਕਰਕੇ ਉੱਥੇ ਰੱਖਾਂਗੇ, ਤਾਂ ਜੋ ਕੋਈ ਕੱਲ੍ਹ ਨੂੰ ਘਟਨਾਕ੍ਰਮ ਹੁੰਦਾ। ਆਇਡੈਂਟੀਟੀ ਕਾਰਡ ਲੈਣ ਦਾ ਮਤਲਬ ਕੀ ਆ, ਇਹਦਾ ਵੀ ਤੁਹਾਨੂੰ ਕਲੀਅਰ ਦੱਸਦਾ ਮੈਂ। ਮੰਨ ਲਓ ਜੇ ਕੋਈ ਬੰਦੇ ਦਾ ਕੋਈ ਬੰਦਾ ਘਟਨਾਕ੍ਰਮ ਕਰ ਦਿੰਦਾ, ਕੋਈ ਬੰਦਾ ਰਜਿਸਟਰਡ ਆ, ਪੁਲਿਸ ਵਾਲਿਆਂ ਨੂੰ ਪਤਾ ਵੀ ਇਹ ਬੰਦਾ ਉਹ ਆ, ਇਹ ਬੰਦਾ ਉਹ ਆ, ਤਾਂ ਬੰਦੇ ਨੂੰ ਲੱਭਣਾ ਸੌਖਾ ਹੋ ਜਾਂਦਾ, ਹੋਰ ਕੁਛ ਨਹੀਂ ਹੈਗਾ। ਪਰ ਘਟਨਾਕ੍ਰਮ ਤਾਂ ਹੋ ਗਿਆ ਨਾ। ਜੇ ਕਿਸੇ ਬੰਦੇ ਦੇ ਅੱਜ ਪੰਜਾਬ ਦੇ ਵਿੱਚ ਗਰੁੱਪ ਬਣੇ ਹੋਏ ਨੇ ਗੈਂਗਸਟਰ, ਕਈ ਕਹਿੰਦੇ ਜੀ ਗੈਂਗਸਟਰ, ਉਹ ਕੌਣ ਨੇ ਹੈਗੇ? ਉਹ ਵੀ ਆਪਣੇ ਬੰਦੇ ਨੇ, ਆਪਣੇ ਚੋਂ ਹੀ ਉੱਠੇ ਹੋਏ ਨੇ। ਕਈ ਆਪਣੇ ਆਪ ਨੂੰ ਗਰੁੱਪਾਂ ਦੇ ਬੰਦੇ ਦੱਸੀ ਜਾਂਦੇ ਨੇ, ਤਾਂ ਤਿੰਨ ਚਾਰ ਤਾਂ ਮੇਰੇ ਨਾਲ ਲੱਗੇ ਹੋਏ ਨੇ, ਪਤਾ ਕਰ ਲਾ ਪਹਿਲਾਂ ਅਸੀਂ ਕਿਹੜੇ ਗਰੁੱਪ ਦੇ ਵਿੱਚੋਂ ਆ, ਪਤਾ ਕਰ ਲਾ ਕਿਹੜਾ। ਹੁਣ ਮੈਂ ਹਮੇਸ਼ਾ ਐਗਜ਼ਾਮਪਲ ਦਿੰਦਾ ਹੁੰਦਾ, ਦੱਸਣ ਦੀ ਲੋੜ ਨਹੀਂ ਪੈਂਦੀ ਹੁੰਦੀ। ਇੱਕ ਨਾ ਮਾਝੇ ਦਾ ਜਰਨੈਲ ਆ ਬਿਕਰਮਜੀਤ ਸਿੰਘ ਮਜੀਠੀਆ, ਮਾਝੇ ਦਾ ਜਰਨੈਲ ਕਹਿੰਦੇ ਨੇ ਉਹਨੂੰ। ਉਹਨੇ ਇੱਕ ਨਾ ਡਾਇਲੋਗ ਮਾਰਿਆ ਸੀਗਾ, ਕਹਿੰਦਾ ਲੱਖ ਦੀ ਲਾਹਨਤ ਜੇ ਐਮ ਐਲ ਏ ਨੂੰ ਦੱਸਣਾ ਪੈ ਜਾਵੇ ਵੀ ਐਮ ਐਲ ਏ ਸ਼ੈ ਕੀ ਆ।
ਇਹ ਬਿਲਕੁਲ ਇਹ ਬੰਦਿਆਂ ਦੇ ਉੱਤੇ ਢੁਕਦਾ ਹੈ। ਮੈਂ ਹਮੇਸ਼ਾ ਗੱਲ ਕਰਦਾ ਹੁੰਦਾ, ਕੱਲ੍ਹ ਵੀ ਮੈਂ ਕੀਤੀ ਸੀ, ਅੱਜ ਦੁਬਾਰਾ 'ਚ ਹੀ ਫੇਰ ਕਰਦਾ ਮੈਂ। ਇਹ ਜਿਹੜੀ ਘਟਨਾ ਨਾ, ਇਹ ਜਿਹੜੀ ਘਟਨਾ, ਮੈਂ ਇਹ ਨਹੀਂ ਕਹਿੰਦਾ ਵੀ ਮੈਂ ਕੱਲ੍ਹ ਵੀ ਕਲੀਅਰ ਕਰਤਾ ਵੀ ਭਾਈ ਮੈਂ ਭਾਈ ਨਰਾਇਣ ਸਿੰਘ ਚੌੜਾ ਦੇ ਐਂਟੀ ਆ ਜਾਂ ਉੱਕਣਾ ਨਾ, ਉਹਨਾਂ ਦਾ ਆਪਣਾ ਸੰਘਰਸ਼ ਆ। ਪਰ ਜਿਹੜਾ ਕੱਲ੍ਹ ਕੁਛ ਹੋਇਆ ਨਾ ਦਰਬਾਰ ਸਾਹਿਬ ਦੇ ਮੂਹਰੇ, ਉਹ ਗਲਤ ਆ, ਉਹ ਗਲਤ ਆ, ਉਹ ਗਲਤ ਆ, ਉਹ ਗਲਤ ਆ, ਬਿਲਕੁਲ ਸਾਫ਼। ਤੇ ਜਿਹੜੇ ਕਹਿੰਦੇ ਨੇ ਜੀ ਬਿਲਕੁਲ ਸਹੀ ਹੈ ਇਹ ਘਟਨਾ, ਤਾਂ ਉਹ ਬੰਦੇ LIVE ਆ ਕੇ ਗੱਲ ਕਰਕੇ ਕਹਿਣ ਵੀ ਬਿਲਕੁਲ ਜਿਹੜਾ ਕੱਲ੍ਹ ਭਾਈ ਸਿੰਘ ਆਪਣੇ ਨਰਾਇਣ ਸਿੰਘ ਚੌੜਾ ਨੇ ਕੀਤਾ ਬਿਲਕੁਲ ਸਹੀ ਕੀਤਾ, ਸੁਖਬੀਰ ਬਾਦਲ ਨੂੰ ਮਾਰਨਾ ਚਾਹੀਦਾ ਸੀਗਾ। ਤੇ ਉਹ ਗੱਲ ਕਹਿਣ ਤੋਂ ਪਹਿਲਾਂ ਜਥੇਦਾਰਾਂ ਦੀ ਗੱਲ ਕਲੀਅਰ ਕਰਨ ਵੀ ਕੀ ਉਹ ਜਥੇਦਾਰਾਂ ਦੇ ਉੱਤੇ ਸਹਿਮਤ ਨੇ। ਜੇ ਉਹ ਜਥੇਦਾਰਾਂ ਦੇ ਉੱਤੇ, ਜੇ ਮੰਨ ਲਓ ਸੌ ਦੇ ਵਿੱਚੋਂ ਸੱਤਰ ਪਰਸੈਂਟ ਕੌਮ ਪੰਜਾਬੀਆਂ ਦੀ, ਸਿੱਖਾਂ ਦੀ ਜਥੇਦਾਰਾਂ ਦੇ ਨਾਲ ਸਹਿਮਤ ਨਹੀਂ ਹੈ, ਫਿਰ ਜਥੇਦਾਰ ਉੱਥੇ ਬਿਠਾਏ ਕਾਹਤੇ ਹੋਏ ਨੇ? ਇਹ ਵੀ ਦੱਸ ਦਿਓ, ਬਦਲੋ, ਆਪਾਂ ਸਹਿਮਤ ਹੀ ਨਹੀਂ ਹੈਗੇ। ਲਾਸਟ ਤੇ ਗੱਲ ਮੈਂ ਕਰਦਾ, ਕਹਿੰਦੇ ਜੀ ਸੁਖਬੀਰ ਬਾਦਲਾਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਜੋ ਮਤਲਬ ਜਾਣੀ ਕਿ ਵੀ ਗੁਰੂ ਸਾਹਿਬ ਦੀ ਗੋਲਕ ਦੇ ਵਿੱਚੋਂ ਪੈਸੇ ਕੱਢ ਕੇ ਸੌਦਾ ਸਾਹਿਬ ਦੇ ਇਸ਼ਤਿਹਾਰਾਂ ਲਈ ਵਰਤੇ ਗਏ ਨੇ, ਉਹ ਸੰਗਤ ਦਾ ਪੈਸਾ ਸੀਗਾ, ਉਹ ਵਰਤੇ ਗਏ ਨੇ, ਕਿੱਥੇ ਕਿੱਥੇ ਵਰਤੇ ਨੇ ਸਾਰਿਆਂ ਨੂੰ ਪਤਾ ਲੱਗ ਗਿਆ, ਮੰਨ ਗਏ ਉਹ। ਹੁਣ ਸਵਾਲ ਇੱਥੇ ਇੱਕ ਹੋਰ ਉੱਠਦਾ, ਜਦ ਬਾਦਲ ਜਿਉਂਦਾ ਸੀ ਜਦ ਨਹੀਂ ਪਤਾ ਸੀਗਾ? ਮੈਂ ਹਮੇਸ਼ਾ ਕਹਿੰਦਾ ਵੀ ਅੱਜ ਸੁਖਬੀਰ ਬਾਦਲ ਨੇ ਜੇ ਉਹ ਘਟਨਾ ਦੇ ਵਿੱਚ ਮੰਨ ਲਓ ਆਪਾਂ ਨੂੰ ਕਿਸੇ ਨੂੰ ਪਤਾ ਨਹੀਂ ਹੈਗਾ, ਹੁਣ ਮੰਨ ਲਓ ਮੇਰਾ ਪਿਓ ਆ, ਮੇਰੇ ਪਿਓ ਵੱਲੋਂ ਜੇ ਕੋਈ ਕੰਮ ਕੀਤਾ ਹੋਊਗਾ ਤੇ ਉਹ ਅਕਾਲ ਚਲਾਣਾ ਕਰ ਜਾਵੇ, ਤਾਂ ਮੈਨੂੰ ਪਤਾ, ਸੰਗਤ ਨੂੰ ਪਤਾ, ਤਾਂ ਮੈਨੂੰ ਆਪਣੇ ਪਿਓ ਦੀਆਂ ਚੀਜ਼ਾਂ ਗਲਤੀਆਂ ਆਪਣੀਆਂ ਆਪਣੇ ਉੱਤੇ ਲੈਣੀਆਂ ਪੈਣੀਆਂ ਨੇ। ਅੱਜ ਜੇ ਇਹਨੂੰ ਨਿਊਟਰਲ ਹੋ ਕੇ ਸੋਚਿਓ, ਇਹਨੂੰ ਮੈਂ ਇਹ ਨਾ ਸੋਚਿਓ ਵੀ ਭਾਈ ਮੈਂ ਨੋਰਮਲ ਗੱਲ ਕਰ ਰਿਹਾ। ਅੱਜ ਦੇ ਟਾਈਮ ਦੇ ਵਿੱਚ ਜੇ ਸੁਖਬੀਰ ਬਾਦਲ ਨੇ ਹਨਾ ਆਪਣੇ ਪਿਓ ਦੀਆਂ ਗਲਤੀਆਂ ਵੀ ਆਪਣੇ ਉੱਤੇ ਅਸੈਪਟ ਕੀਤੀਆਂ ਤਾਂ ਬਹੁਤ ਬੜਾ ਦਿਲ ਆ ਉਹ ਬੰਦੇ ਦਾ। ਇਹ ਨਿਊਟਰਲ ਹੋ ਕੇ ਸੋਚੋ ਜਮਾਂ ਗੱਲ। ਸਾਨੂੰ ਪਤਾ, ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਪ੍ਰਕਾਸ਼ ਸਿੰਘ ਬਾਦਲ ਨੇ ਬੜੀਆਂ ਗਲਤੀਆਂ ਕੀਤੀਆਂ ਨੇ। ਫਿਰ ਕਟਹਿਰੇ 'ਚ ਇਕੱਲਾ ਸੁਖਬੀਰ ਬਾਦਲ ਹੀ ਕਿਉਂ? ਮੈਂ ਪਹਿਲਾਂ ਕਹਿ ਕੇ ਹਟਿਆ, ਜਿਹੜੀ ਉਹਦੀ ਕੈਬਨਿਟ ਟੀਮ ਸੀਗੀ ਕਿੱਥੇ ਆ ਉਹ? ਮੈਂ ਕੱਲ੍ਹ ਇੱਕ ਵੀਡੀਓ ਪਾਈ ਸੀਗੀ ਮਨਜਿੰਦਰ ਸਿਰਸੇ ਹੋਣੀ, ਜਿਹੜੇ ਪਹਿਲਾਂ ਇਹਨਾਂ ਨਾਲ ਅਟੈਚ ਸੀਗੇ, ਬਾਅਦ 'ਚ ਜਦੋਂ ਪਤਾ ਲੱਗਿਆ ਵੀ ਭਾਈ ਹੁਣ ਕੰਮ ਖਰਾਬ ਹੋਣ ਲੱਗਿਆ, ਬੀਜੇਪੀ ਜਾ ਕੇ ਅਕਾਲ ਤਖਤ ਸਾਹਿਬ ਦੇ ਉੱਤੇ ਕਬਜ਼ਾ ਕਰਨ ਲੱਗ ਗਈ, ਤਾਂ ਉਹ ਜਾ ਕੇ ਉਹਨਾਂ ਨਾਲ ਰਲ ਗਏ। ਇਹ ਤੁਸੀਂ ਚਾਹੇ ਮੰਨੋ ਚਾਹੇ ਨਾ ਮੰਨੋ, ਪੂਰੀ ਬੀਜੇਪੀ ਦਾ ਜ਼ੋਰ ਲੱਗਿਆ ਹੋਇਆ ਤੇ ਸਭ ਤੋਂ ਵੱਧ ਜ਼ੋਰ ਆਪਣੇ ਪੰਜਾਬ 'ਚ ਪਾਰਟੀਆਂ ਦਾ ਲੱਗਿਆ ਹੋਇਆ ਵੀ ਸੁਖਬੀਰ ਬਾਦਲ ਉਹਨਾਂ ਦੀ ਪਾਰਟੀ ਜਮ੍ਹਾਂ ਅਸੀਂ ਜ਼ੀਰੋ ਕਰਨੀ।
ਜੇ ਅੱਜ ਉਹ ਗੁਰੂ ਸਾਹਿਬ ਦੇ ਮੂਹਰੇ ਬੈਠਾ, ਯਾਰ ਸੋਚ ਕੇ ਦੇਖਿਓ ਦਿਮਾਗ ਦੇ ਵਿੱਚ, ਸੁਖਬੀਰ ਬਾਦਲ ਇੱਕ ਲੰਡੂ ਪੰਡੂ ਬਦਮਾਸ਼ ਨਹੀਂ ਹੈਗਾ, ਨਾ ਕੋਈ ਲੰਡੂ ਪੰਡੂ ਸਾਡੇ ਵਰਗੇ ਕੋਈ ਬੰਦਾ ਕੋਈ ਇੱਦਾਂ ਨਾਰਮਲ ਨਾ। ਸੁਖਬੀਰ ਬਾਦਲ ਇੱਕ ਬਿਜ਼ਨਸਮੈਨ ਬੰਦਾ, ਸੁਖਬੀਰ ਬਾਦਲ ਇੱਕ ਪੰਜਾਬ ਦੇ ਮੁੱਖ ਮੰਤਰੀ ਦੇ ਪਦਵੀ ਰੱਖਣੇ ਵਾਲਾ ਬੰਦਾ। ਅੱਜ ਉਹ ਬੰਦਾ ਅੱਜ ਉਹ ਬੰਦਾ ਦਰਬਾਰ ਸਾਹਿਬ ਦੇ ਮੂਹਰੇ ਇੱਕ ਸੇਵਾਦਾਰ ਦਾ ਚੋਲਾ ਪਾ ਕੇ, ਹੱਥ 'ਚ ਲੰਬਾ ਸਾਰਾ ਬਰਛਾ ਪਾ ਕੇ, ਅੱਖਾਂ ਬੰਦ ਕਰਕੇ, ਨਜ਼ਰਾਂ ਝੁਕਾ ਕੇ, ਹੱਥ ਗਲ 'ਚ ਫੱਟੀ ਪਾ ਕੇ ਉੱਥੇ ਬੈਠਾ। ਮਾਰਨਾ, ਥੱਪੜ ਮਾਰਿਆ ਹੋਇਆ ਨਾ, ਥੱਪੜ ਮਾਰਿਆ ਹੋਇਆ ਬੰਦੇ ਦੇ ਬੰਦੇ ਦੇ ਭੁੱਲ ਜਾਂਦਾ ਹੁੰਦਾ। ਸੁਣ ਲਓ ਦੁਬਾਰਾ 'ਚ ਫਿਰ, ਥੱਪੜ ਮਾਰਿਆ ਹੋਇਆ ਬੰਦੇ ਦੇ ਭੁੱਲ ਜਾਂਦਾ ਹੁੰਦਾ, ਤੇ ਜਿਹੜੇ ਅੰਦਰੋਂ ਬੋਲ ਨਿਕਲੇ ਹੋਏ ਨੇ ਉਹ ਬੰਦਾ ਜ਼ਿੰਦਗੀ ਭਰ ਨਹੀਂ ਭੁੱਲਦਾ। ਜੋ ਹਾਲਾਤ ਉਹਦੇ ਬੰਦੇ ਦੇ ਅੱਜ ਉੱਥੇ ਬੈਠੇ ਦੇ ਹੋ ਰਹੇ ਨੇ ਨਾ, ਜੋ ਆਪਣੇ ਆਪ ਨੂੰ ਸ਼ਰਮਿੰਦਾ ਮਹਿਸੂਸ ਕਰ ਰਿਹਾ, ਉਹ ਤੋਂ ਉੱਤੇ ਕੋਈ ਸਜ਼ਾ ਨਹੀਂ ਹੈਗੀ। ਕੱਲ੍ਹ ਜੇ ਕਿਤੇ ਸੁਖਬੀਰ ਬਾਦਲ ਦੇ ਗੋਲੀ ਲੱਗ ਜਾਂਦੀ, ਉਹ ਮਰ ਜਾਂਦਾ, ਤਾਂ ਤੁਸੀਂ ਸਭ ਤੋਂ ਪਹਿਲਾਂ ਉਹ ਤਾਂ ਕਰ ਗਿਆ ਸੀ ਆਪਣਾ ਜੀਵਨ ਦਾ ਸੜਕ ਹੋ ਗਿਆ ਸੀ, ਓਕੇ ਆ, ਤਾਂ ਉੱਥੇ ਰਿਜ਼ਲਟ ਉਹ ਚੀਜ਼ ਦੇ ਕੀ ਨਿਕਲਣੇ ਸੀਗੇ, ਹਲੇ ਵੀ ਨਿਕਲਣੇ ਨੇ, ਆ ਤੁਹਾਡੇ ਸਾਹਮਣੇ ਦੇਖ ਲਓ ਕੀ ਹੁਣ। ਸੋ ਇੰਨੀ ਕੁ ਮੈਂ ਗੱਲ ਕਰਨੀ ਸੀ। ਇਹ ਘਟਨਾ ਨੂੰ ਮੱਸਾ ਰੰਗੜ ਵਾਲੀ ਘਟਨਾ ਨਾਲ ਨਾ ਜੋੜਿਆ ਜਾਵੇ, ਬੇਨਤੀ ਆ। ਮੱਸਾ ਰੰਗੜ ਵਾਲੀ ਘਟਨਾ ਕੁਛ ਹੋਰ ਸੀਗੀ, ਉਹਦਾ ਇਤਿਹਾਸ ਕੁਛ ਹੋਰ ਆ, ਇਹ ਸੁਖਬੀਰ ਬਾਦਲਾਂ ਦਾ ਕੁਛ ਹੋਰ ਆ। ਤੇ ਜਿਹੜੇ ਬੰਦੇ ਕਹਿੰਦੇ ਨੇ, ਵੀਰ ਬਣ ਕਹਿੰਦਾ ਵੀ ਭਾਈ ਸੀ ਜਥੇਦਾਰਾਂ ਦੀ ਗੱਲਾਂ ਨਾਲ ਸਹਿਮਤ ਨਹੀਂ, ਉਹ ਆ ਕੇ ਮੂਹਰੇ LIVE ਹੋਈ ਗੱਲ ਕਰੋ, ਇਹ ਫੋਨ ਵਾਲੀ ਗੱਲ ਨਹੀਂ ਹੋਣੀ ਹੈਗੀ। ਸੋ ਇੰਨੀ ਕੁ ਮੈਂ ਗੱਲ ਕਰਨੀ ਸੀ। ਬਾਕੀ ਜੇ ਕੋਈ ਗਲਤ ਮਲਤ ਕਹਿ ਭਾਈ ਮਾਫ ਕਰਿਓ, ਪਰ ਦੁਬਾਰਾ 'ਚ ਮੈਂ ਫਿਰ ਕਹਿੰਦਾ ਵੀ ਘਟਨਾ ਇੱਕ ਹੀ ਰੱਖਿਆ ਕਰੋ, ਜਿਹੜੀ ਹੋਈ ਹੁੰਦੀ ਆ ਉਹਨੂੰ ਪਿਛਲੀ ਘਟਨਾ ਨਾਲ ਨਾ ਵਰਤਿਆ ਕਰੋ। ਤੇ ਕੱਲ੍ਹ ਉੱਥੇ ਜੇ ਕੋਈ ਕਿਸੇ ਸੰਗਤ ਦੀ ਜਾਂ ਕਿਸੇ ਬੱਚੇ ਤੇ ਗੋਲੀ ਲੱਗ ਜਾਂਦੀ ਤਾਂ ਉਹਦਾ ਬਹੁਤ ਗਲਤ ਰਿਐਕਟ ਪੈਣਾ ਸੀ। ਅੱਜ ਵੀ ਚਲੋ ਪੈ ਗਿਆ, ਜਿਹੜੀ ਚੀਜ਼ ਦਾ ਹੋਣਾ ਸੀ ਉਹ ਅਖਬਾਰਾਂ ਭਰੀਆਂ ਪਈਆਂ ਨੇ, ਟਵਿੱਟਰ ਭਰਿਆ ਪਿਆ ਵੀ ਭਾਈ ਇੱਕ ਸਿੱਖ ਨੇ ਦਰਬਾਰ ਸਾਹਿਬ ਦੇ ਵਿੱਚ, ਆਪਾਂ ਕਾਂਗਰਸ ਵਾਲਿਆਂ ਨੂੰ ਭੰਡਦੇ ਹੁੰਦੇ ਸੀਗੇ, ਕਾਂਗਰਸੀਆਂ ਨੂੰ, ਵੀ ਸਾਡੇ ਦਰਬਾਰ ਸਾਹਿਬ ਦੇ ਉੱਤੇ ਅਟੈਕ ਕੀਤਾ ਉਹਨਾਂ ਨੇ। ਕੱਲ੍ਹ ਕਿਹਨੇ ਕੀਤਾ ਅਟੈਕ? ਉਹ ਗੋਲੀਆਂ ਜਿਹੜੀ ਚੱਲੀ ਆ ਨਾ ਗੋਲੀ, ਉਹ ਸੁਖਬੀਰ ਬਾਦਲ ਨਹੀਂ ਚੱਲੀ। ਜੇ ਤਾਂ ਸੁਖਬੀਰ ਬਾਦਲ ਮਰ ਜਾਂਦਾ ਫਿਰ ਤਾਂ ਮੈਂ ਮੰਨ ਲੈਂਦਾ ਵੀ ਭਾਈ ਹਾਂ ਇੱਕ ਬੰਦਾ ਆਇਆ ਸੀ ਸਿੰਘ, ਉਹਨੇ ਉਹਦੇ ਦਿਮਾਗ 'ਚ ਗੁੱਸਾ ਸੀਗਾ ਵੀ ਇਹਨੇ ਗੁਰੂ ਸਾਹਿਬ ਦੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜੋ ਕੁਝ ਵੀ ਲਾ ਲਓ ਕੀਤੀ ਆ ਭਾਈ, ਇਹਦੇ ਗੋਲੀ ਮਾਰੀ, ਉਹ ਬੰਦਾ ਸ਼ਹੀਦ ਹੋ ਗਿਆ, ਮਰ ਗਿਆ, ਜੋ ਮਰਜ਼ੀ ਕਰ ਲਓ, ਉਹਨਾਂ ਲਈ ਸ਼ਹੀਦ ਸੀਗਾ, ਆਪਣੇ ਵੱਲੋਂ ਜੋ ਮਰਜ਼ੀ ਕਰ ਲਓ। ਪਰ ਉਹ ਚੱਲੀ ਦਰਬਾਰ ਸਾਹਿਬ ਦੀ ਕੰਧ ਦੇ ਉੱਤੇ ਆ। ਹੁਣ ਜੇ ਘਟਨਾ ਮਿਲਾਉਣ ਤੇ ਆ ਜਾਈਏ ਤਾਂ ਇਹ ਘਟਨਾ ਇੱਧਰ ਵੀ ਮਿਲ ਸਕਦੀ ਹੈ ਵੀ ਭਾਈ ਅਸੀਂ ਕਾਂਗਰਸੀਆਂ ਨੂੰ ਗਾਲਾਂ ਕੱਢ ਦਿੰਦੇ ਸੀਗੇ, ਇਹ ਤਾਂ ਸਾਡਾ ਸਿੱਖ ਬੰਦਾ ਜਿਹਨੂੰ ਅਸੀਂ ਰਿਸਪੈਕਟ ਦਿੰਦੇ ਹਾਂ, ਜਿਹਨੂੰ ਅਸੀਂ ਇਹ ਕਰਦੇ ਹਾਂ ਵੀ ਇਹ ਦਰਬਾਰ ਸਾਹਿਬ ਦੇ ਕੰਧ ਤੇ ਗੋਲੀ ਚਲਾਇਆ। ਸੋ ਇੰਨੀ ਕੁ ਮੈਂ ਗੱਲ ਕਰਨੀ ਸੀ। ਸੋਚੋ ਦੁਬਾਰਾ 'ਚ ਫੇਰ ਇਹ ਚੀਜ਼ ਦੇ ਉੱਤੇ, ਜਜ਼ਬਾਤੀ ਨਾ ਹੋ ਜਾਇਆ ਕਰੋ। ਦੁੱਖ ਆ ਮੰਨ ਲਓ ਜਾਣੀ ਕਿ ਵੀ ਬਥੇਰੇ ਬੰਦੇ ਆਪਾਂ ਨੇ ਖੋਲੇ ਆਪਣੀ ਕੌਮ ਨੇ, ਹੀਰੇ ਬੰਦੇ, ਬੜੇ ਤਕੜੇ ਤਕੜੇ ਸੰਘਰਸ਼ ਨੇ। ਅਸੀਂ ਤਾਂ ਜਮਾਂ ਜ਼ੀਰੋ ਲੈਵਲ ਤੇ ਹਾਂ, ਬੜੇ ਤਕੜੇ ਤਕੜੇ ਸੰਘਰਸ਼ ਨੇ।
ਸੋ ਇਹ ਚੀਜ਼ਾਂ ਨੂੰ ਸੋਚਣਾ ਜ਼ਰੂਰੀ ਆ। ਇੰਨੀ ਕੁ ਗੱਲ ਮੈਂ ਕਰੂੰਗਾ, ਬਾਕੀ ਜੇ ਭਾਈ ਦੁਬਾਰਾ 'ਚ ਫੇਰ ਕਹਿੰਦਾ ਮੈਂ, ਜੇ ਕੋਈ ਗਲਤ ਮਲਤ ਗੱਲ ਹੇਠ ਉੱਤੇ ਕਰ ਗਿਆ ਹੋਵਾਂ ਭਾਈ ਮਾਫ ਕਰਿਓ। ਸੰਗਤ ਸਭ ਤੋਂ ਬੜੀ ਜਿਵੇਂ ਕਹਿੰਦੇ ਵੀ ਬਖਸ਼ਣ ਯੋਗ ਹੁੰਦੀ ਆ, ਬਖਸ਼ ਦਿੰਦੀ ਆ। ਇੱਥੇ ਬੜਿਆਂ ਬੜਿਆਂ ਨੂੰ ਮਾਫੀਆਂ ਮਿਲ ਗਈਆਂ। ਕਹਿਣ ਦਾ ਮਤਲਬ ਮੇਰਾ ਇਹ ਆ, ਜੋ ਕੱਲ੍ਹ ਘਟਨਾਕ੍ਰਮ ਹੋਇਆ ਇਹ ਬਿਲਕੁਲ ਗਲਤ ਹੋਇਆ। ਇੰਨੀ ਮੈਂ ਗੱਲ ਕਰੂੰਗਾ। ਚੰਗਾ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।